ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਦਿਨੀਂ ਇੰਟਰਨੈਸ਼ਨਲ ਪੰਥਕ ਦਲ ਧਾਰਮਿਕ ਵਿੰਗ ਦੇ ਜੋ ਦਫ਼ਤਰ ਦੇ ਵਿੱਚ ਪਿੰਡ ਵੱਲੀਆਂ ਵਿਖੇ ਪਹੁੰਚ ਕੇ ਸਰਦਾਰ ਧਨਵੰਤ ਸਿੰਘ, ਜੀਵਨ ਕੁਮਾਰ ਔਰ ਨਛੱਤਰ ਸਿੰਘ ਵੱਲੋਂ ਇੱਕ ਸ਼ਿਕਾਇਤ ਕੀਤੀ ਗਈ ਸੀ ਕਿ ਸਾਡੇ ਭਰਾਵਾਂ ਦਾ ਕੋਈ ਝਗੜਾ, ਜ਼ਮੀਨੀ ਝਗੜਾ, ਤੇ ਕੁਝ ਬਲਵਿੰਦਰ ਸਿੰਘ ਜੋ ਜਥੇਬੰਦੀ ਦੇ ਸਰਕਲ ਪ੍ਰਧਾਨ ਵੀ ਤਲਵੰਡੀ ਦੇ, ਉਹਨਾਂ ਨਾਲ ਝਗੜਾ ਚੱਲ ਰਿਹਾ ਹੈ। ਸੋ ਅੱਜ ਅਸੀਂ 19 ਦਸੰਬਰ 5 ਪੋਹ ਨੂੰ ਪਿੰਡ ਹਰਾਜ ਦੇ ਗੁਰੂ ਘਰ ਵਿਖੇ ਪਹੁੰਚ ਕੇ ਸਾਰੀ ਸੰਗਤ ਨੂੰ ਇਕੱਠਿਆਂ ਕਰਕੇ ਮੇਰੇ ਨਾਲ ਭਾਈ ਅਮਰੀਕ ਸਿੰਘ ਛੂਛਕ, ਜਸਵਿੰਦਰ ਸਿੰਘ ਸੋਢੀ, ਭਾਈ ਬਲਕਾਰ ਸਿੰਘ ਵੱਲੀਆਂ, ਸਰਬਜੀਤ ਸਿੰਘ ਅਤੇ ਹੋਰ ਬਹੁਤ ਸਾਰੇ ਸਿੰਘ ਸੀ। ਸਾਰੇ ਨਗਰ ਦੇ ਸਿੰਘਾਂ ਵੱਲੋਂ ਤੇ ਜਥੇਬੰਦੀ ਦੇ ਸਿੰਘਾਂ ਵੱਲੋਂ ਸਹਿਯੋਗ ਦੇ ਕੇ ਜਿੰਨਾ ਵੀ ਜ਼ਮੀਨੀ ਵਿਵਾਦ ਚੱਲਦਾ ਸੀ 6 ਕਿੱਲਿਆਂ ਦਾ, ਜ਼ਮੀਨੀ ਵਿਵਾਦ ਨੂੰ ਨਿਪਟਾ ਕੇ ਅਤੇ ਜੋ ਝਗੜਾ ਹੋਇਆ ਸੀ ਉਸ ਝਗੜੇ ਦੀ ਪਰਥਾਏ ਇਹਨਾਂ ਦੇ ਗਿਲੇ ਸ਼ਿਕਵੇ ਦੂਰ ਕਰਕੇ ਰਾਜੀਨਾਮਾ ਕਰਵਾਇਆ ਗਿਆ ਹੈ। ਸੋ ਇਹਨਾਂ ਦਾ ਅੱਜ ਤੋਂ ਬਾਅਦ ਕੋਈ ਕਿਸੇ ਕਿਸਮ ਦਾ ਲੜਾਈ ਝਗੜਾ ਨਹੀਂ। ਜੋ ਜ਼ਮੀਨੀ ਵਿਵਾਦ ਸੀ ਉਹ ਵੀ ਨਿਪਟਾ ਕੇ ਸਾਰਿਆਂ ਦੀ ਹੱਕ ਰਸੀ ਕਰਵਾਈ ਗਈ ਹੈ। ਤੇ ਮੈਂ ਇਸ ਮੌਕੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਆਪ ਅਗਵਾਈ ਕਰਕੇ, ਜਿਨ੍ਹਾਂ ਨੂੰ ਨਮਸਕਾਰ ਕਰਕੇ ਅਸੀਂ ਉਹਨਾਂ ਦੇ ਚਰਨਾਂ ਵਿੱਚ ਬੈਠ ਕੇ ਇਹ ਵੱਡਾ ਫੈਸਲਾ ਲਿਆ ਆ। ਜਥੇਬੰਦੀ ਦਾ ਇਹ ਬਹੁਤ ਵੱਡਾ ਫੈਸਲਾ। ਅਸੀਂ ਸਾਰੇ ਆਗੂਆਂ ਦਾ ਔਰ ਪਿੰਡ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।